ਤੇ ਅਸੀਂ ਨਾਟਕ ਦੇਖਣ ਡਏ ਸੀ ਤੇ ਸਾਡੀ ਭਾਬੀ ਨੇ ਸਾਨੂੰ ਆਵਾਜ਼ ਮਾਰੀ, "ਦੀਦੀ, ਦੌੜ ਕੇ ਆ, ਤੇਰੇ ਟੈਂਕੀ ਲਾਗੇ ਦੋ ਬੰਦੇ ਖਲੋਤੇ ਆ, ਟੈਂਕੀ ਤੇਰੀ ਖੋਲੀ ਆ ਤੇ ਬਾਲਟੀ ਭਰੀ ਦੀ ਆ ਤੇ ਕੁਛ ਪਾਣ ਡਏ ਆ।" ਚੜਨ ਲੱਗੇ ਤੇ ਮੈਂ ਡਰ ਗਈ ਤੇ ਮੈਥੋਂ ਚੜਿਆ ਨਹੀਂ ਗਿਆ। ਜਦੋਂ ਮੇਰੀ ਲਾੜੀ ਚੜੀ ਆ ਤੇ ਉਹਨੇ ਦੇਖਿਆ ਤੇ ਉਹ ਕੋਠੇ ਟੱਪ ਗਏ। ਉਸ ਤੋਂ ਬਾਅਦ ਅਸੀਂ ਫੋਨ ਕੀਤਾ ਪੁਲਿਸ ਵਾਲਿਆਂ ਨੂੰ, ਉਹ ਆਏ, ਉਹਨਾਂ ਸਾਰਾ ਦੇਖਿਆ, ਕਹਿੰਦੇ ਤੁਸੀਂ ਟੈਂਕੀ ਬੰਦ ਕਰ ਦਿਓ। ਅਸੀਂ ਬੰਦ ਕਰਤਾ। ਕਹਿੰਦੇ ਕੋਈ ਪਾਣੀ ਨਾ ਪੀਓ ਤੁਸੀਂ।
ਜਿਹੜੇ ਬੰਦੇ ਸੀ?
ਹਾਂ, ਉਹ ਪਾਰਟੀ ਬਾਜੀ ਵਾਲੇ ਸੀ।
ਕਿਹੜੀ ਪਾਰਟੀ ਦੇ?
ਉਹਨਾਂ ਦੇ ਲਾਲ ਚੰਦ ਦੇ ਪਾਰਟੀ ਵਾਲੇ।
ਇਸ ਸਮੇਂ ਦੀ ਵੱਡੀ ਖਬਰ ਦੱਸ ਰਿਹਾ ਤੁਹਾਨੂੰ ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਸੁਕਾਲਗੜ੍ਹ ਦੀ। ਦੱਸ ਦਈਏ, ਲਾਲਚੰਦ ਕਟਾਰੂਚੱਕ ਦੇ ਹਲਕੇ ਦੇ ਵਿੱਚ ਇੱਕ ਅਜਿਹੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ ਜਿਸ ਨੂੰ ਸੁਣ ਕੇ ਤੁਸੀਂ ਦੰਗ ਹੋ ਜਾਓਗੇ। ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਹਲਕੇ ਦੇ ਵਿੱਚ ਜ਼ਹਿਰੀਲੀ ਦਵਾਈ ਜਿਹੜੀ ਹੈ ਪਾਣੀ ਦੇ ਵਿੱਚ ਘੋਲੀ ਗਈ ਹੈ ਤੇ ਉੱਥੇ ਹੀ ਦੱਸ ਦਈਏ, ਲੋਕਾਂ ਦਾ ਕਹਿਣਾ ਹੈ, ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਜੋ ਮੁਲਜ਼ਮ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ, ਜਿਨ੍ਹਾਂ ਦੇ ਵੱਲੋਂ ਇਹ ਕਾਲੀ ਕਰਤੂਤ ਕੀਤੀ ਗਈ ਹੈ। ਇੱਕ ਘਰ ਪਰਿਵਾਰ ਦੇ ਕੋਠੇ ਤੇ ਲੱਗੀ ਪਾਣੀ ਦੀ ਟੰਕੀ ਦੇ ਵਿੱਚ ਜਿਹੜਾ ਹੈ ਪੀਣ ਵਾਲੇ ਪਾਣੀ ਦੀ ਟੰਕੀ ਦੇ ਵਿੱਚ ਜ਼ਹਿਰੀਲੀ ਵਸਤੂ ਜਿਹੜੀ ਹੈ ਉਹ ਮਿਲਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ ਤੇ ਜਿਨ੍ਹਾਂ ਨੂੰ ਗਵਾਂਢੀਆਂ ਦੇ ਵੱਲੋਂ ਜਿਹੜਾ ਹੈ ਉਹ ਦੇਖਿਆ ਗਿਆ ਹੈ ਤੇ ਗਵਾਂਢੀਆਂ ਦੇ ਵੱਲੋਂ ਹੀ ਇਹ ਤਮਾਮ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਤੇ ਉੱਥੇ ਹੀ ਗੱਲਬਾਤ ਕਰਾਵਾਂਗੇ ਪਰਿਵਾਰਕ ਮੈਂਬਰਾਂ ਦੇ ਨਾਲ, ਜਿਨ੍ਹਾਂ ਦੇ ਵੱਲੋਂ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ। 14 ਤਰੀਕ ਨੂੰ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਸੀ ਤੇ ਅੱਜ ਫਿਰ ਤੋਂ ਉਹਨਾਂ ਦੇ ਵੱਲੋਂ ਐਸਐਸਪੀ ਦਫ਼ਤਰ ਵਿਖੇ ਪਹੁੰਚ ਕੇ ਲਿਖਤ ਸ਼ਿਕਾਇਤ ਜਿਹੜੀ ਹੈ ਉਹ ਦਿੱਤੀ ਗਈ ਹੈ ਤੇ ਉੱਥੇ ਹੀ ਐਸਐਸਪੀ ਦੇ ਵੱਲੋਂ, ਐਸਐਸਪੀ ਪਠਾਨਕੋਟ ਦੇ ਵੱਲੋਂ ਜਿਹੜਾ ਹੈ ਆਸ਼ਵਾਸਨ ਦਿੱਤਾ ਗਿਆ ਪਰਿਵਾਰ ਨੂੰ ਕਿ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਇੱਕ ਵਾਰ ਦੇਖ ਲੈਂਦੇ ਹਾਂ ਖਬਰ, ਗੱਲਬਾਤ ਕਰ ਲੈਂਦੇ ਹਾਂ ਪਰਿਵਾਰਕ ਮੈਂਬਰਾਂ ਦੇ ਨਾਲ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਕਿ ਕਿਸ ਤਰ੍ਹਾਂ ਦੇ ਨਾਲ ਆਮ ਆਦਮੀ ਪਾਰਟੀ, ਜੋ ਕਿ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਹੋਏ ਇਹਨਾਂ ਵਿਅਕਤੀਆਂ ਦੇ ਵੱਲੋਂ ਇਹ ਕਾਲੀ ਕਰਤੂਤ ਕੀਤੀ ਹੈ, ਕਿੰਨੀ ਜ਼ਿਆਦਾ ਹਿੰਮਤ ਜਿਹੜੀ ਹੈ ਉਹ ਦਿਖਾਈ ਹੈ ਇਹਨਾਂ ਨੇ। ਮੌਜੂਦਾ ਸਰਕਾਰ ਦੇ ਨਾਲ ਸੰਬੰਧ ਰੱਖਣ ਵਾਲੇ ਇਹ ਮੁਲਜ਼ਮਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਣਾ।
ਤਾਰੋ।
ਕੀ ਗੱਲ ਕੀ ਹੋਈ ਹੈ?
ਅਸੀਂ ਨਾਟਕ ਦੇਖਣ ਡਏ ਸੀ ਤੇ ਅਸੀਂ ਨਾਟਕ ਦੇਖਣ ਡਏ ਸੀ ਤੇ ਸਾਡੀ ਭਾਬੀ ਨੇ ਸਾਨੂੰ ਆਵਾਜ਼ ਮਾਰੀ, "ਦੀਦੀ, ਦੌੜ ਕੇ ਆ, ਤੇਰੇ ਟੈਂਕੀ ਲਾਗੇ ਦੋ ਬੰਦੇ ਖਲੋਤੇ ਆ, ਟੈਂਕੀ ਤੇਰੀ ਖੋਲੀ ਆ ਤੇ ਬਾਲਟੀ ਭਰੀ ਦੀ ਆ ਤੇ ਕੁਛ ਪਾਣ ਡਏ ਆ।" ਜਦੋਂ ਅਸੀਂ ਚੜਨ ਲੱਗੇ ਤੇ ਮੈਂ ਡਰ ਗਈ ਤੇ ਮੈਥੋਂ ਚੜਿਆ ਨਹੀਂ ਗਿਆ। ਜਦੋਂ ਮੇਰੀ ਲਾੜੀ ਚੜੀ ਆ ਤੇ ਉਹਨੇ ਦੇਖਿਆ ਤੇ ਉਹ ਕੋਠੇ ਟੱਪ ਗਏ ਤੇ ਫਿਰ ਮੇਰਾ ਮੁੰਡਾ ਦੌੜਿਆ ਮਗਰ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਅਸੀਂ ਫੋਨ ਕੀਤਾ ਪੁਲਿਸ ਵਾਲਿਆਂ ਨੂੰ, ਉਹ ਆਏ, ਉਹਨਾਂ ਸਾਰਾ ਦੇਖਿਆ, ਕਹਿੰਦੇ ਤੁਸੀਂ ਟੈਂਕੀ ਬੰਦ ਕਰ ਦਿਓ। ਅਸੀਂ ਬੰਦ ਕਰਤਾ। ਕਹਿੰਦੇ ਕੋਈ ਪਾਣੀ ਨਾ ਪੀਓ ਤੁਸੀਂ। ਅਸੀਂ ਪਾਣੀ ਨਹੀਂ ਪੀਤੇ। ਫਿਰ ਦੂਜੇ ਦਿਨ ਆਏ ਪੁਲਿਸ ਵਾਲੇ, ਉਹ ਲੈ ਗਏ ਪਾਣੀ ਕੱਢ ਕੇ ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਫਿਰ ਉਹਨਾਂ ਨੇ ਕਹਿੰਦੇ ਇਹ ਲਿਮਕਾ ਪਾਇਆ।
ਬਸ ਇੰਨੀ ਗੱਲ।
ਕੌਣ ਸੀ ਉਹ ਮੁੰਡੇ ਜੀ?
ਪਿੰਡ ਦੇ ਹੀ ਮੁੰਡੇ ਸਾਰੇ।
ਉਹ ਕਿਸੇ ਪਾਰਟੀ ਨਾਲ ਸੰਬੰਧਿਤ ਆ ਜੀ?
ਨਹੀਂ ਜੀ, ਕੋਈ ਸੰਬੰਧ ਨਹੀਂ ਸਾਡਾ ਪਾਰਟੀ ਨਾਲ।
ਉਹਨਾਂ ਦਾ ਜਿਹੜੇ ਬੰਦੇ ਸੀ?
ਹਾਂ, ਉਹ ਪਾਰਟੀਬਾਜ਼ੀ ਵਾਲੇ ਹੀ।
ਕਿਹੜੀ ਪਾਰਟੀ ਦੇ ਸੀ?
ਉਹਨਾਂ ਦੇ ਲਾਲ ਚੰਦ ਦੇ ਪਾਰਟੀ ਵਾਲੇ ਆ।
ਗੱਲਬਾਤ ਇਹੀ ਹੈ ਜੀ, ਜਿਹੜਾ 14 ਤਰੀਕ ਨੂੰ ਭਾਣਾ ਵਰਤਿਆ ਸਾਡੇ ਨਾਲ, ਸਾਡੀ ਟੈਂਕੀ ਵਿੱਚ ਉਹਨਾਂ ਜ਼ਹਿਰ ਘੋਲਿਆ ਤੇ ਜੀ ਉਹਦਾ ਇਨਸਾਫ ਸਾਨੂੰ ਅਜੇ ਤੱਕ ਨਹੀਂ ਮਿਲਿਆ। ਅੱਜ ਸਾਨੂੰ ਅਸੀਂ ਡੀਐਸਪੀ ਦਫ਼ਤਰ ਆਏ ਆ, ਸਾਨੂੰ ਸਿੱਧਾ ਹੈਂਡਲ ਕਰ ਰਿਹਾ ਜੀ ਐਸਐਚਓ ਦੇ ਸਾਹਿਬ। ਉਹ ਵੀ ਸਾਨੂੰ ਥਾਣੇ ਬੁਲਾ ਕੇ ਜੀ ਕਹਿੰਦਾ ਟਾਈਮ ਲੈਣਾ। ਉਹ ਪਾਰਟੀ ਸਾਰੇ ਆਮ ਘੁੰਮਦੀ, ਜਿੱਦਾਂ ਅਸੀਂ ਮੁਲਾਜ਼ਮ ਆ, ਮੁਲਜ਼ਮ ਆ, ਅਸੀਂ ਜਾ ਕੇ ਪੇਸ਼ ਹੋ ਜਾਂਦੇ ਆ, ਸਾਨੂੰ 4-5 ਘੰਟੇ ਬਿਠਾਉਂਦੇ ਆ, ਫਿਰ ਘਰ ਭੇਜ ਦਿੰਦੇ ਆ। ਉਹ ਬੰਦੇ ਜਿਹੜੇ ਕ੍ਰਾਈਮ ਕਰਨ ਵਾਲੇ ਉਹ ਫਰਾਰ ਫਰਾਰ ਨੇ ਜੀ। ਉਸ ਟਾਈਮ ਤੇ ਉਹ ਘਰੇ ਵੀ ਘੁੰਮਦੇ ਹੋਣਗੇ ਤਾਂ ਉਹਨਾਂ ਕੋਲ ਜਾਂਦੇ ਆ, 10 ਮਿੰਟ ਬਹਿੰਦੇ ਤੇ ਆ ਜਾਂਦੇ ਆ ਆਪਸ 'ਚ। ਤੇ ਇਹ ਸਾਨੂੰ ਜੀ ਟਾਈਮ ਦੇ ਕੇ ਸਾਨੂੰ ਖੱਜਲ ਖਰਾਬ ਕਰਦੇ ਪਏ ਨੇ।
ਐਸਐਸਪੀ ਕੋਲ ਪਹੁੰਚੇ ਹੋ ਤੁਸੀਂ, ਕੀ ਤੁਹਾਨੂੰ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹਨਾਂ ਨੇ ਜੀ ਸਾਨੂੰ ਇਹੀ ਗੱਲ ਕਹੀ ਕਿ ਐਸਐਸਓ ਸਾਹਿਬ ਨੇ ਹੈਂਡਲ ਕਰਨਾ ਵਾ ਜੀ।
ਟੈਂਕੀ ਹੁੰਦੀ ਆ, ਕਿਸੇ ਨੇ ਜ਼ਹਿਰੀਲੀ ਦਵਾਈ ਪਾਈ ਔਰ ਦਵਾਈ ਪਾਉਂਦਿਆਂ ਨੂੰ ਇਹਨਾਂ ਦੇ ਗੁਆਂਢ ਤੋਂ ਕਲਾਵੰਤੀ ਆ, ਉਹਨੇ ਉਹਨੂੰ ਦੇਖਿਆ। ਉਹਨੇ ਜੋ ਉਹਨਾਂ ਨੂੰ ਦੇਖਿਆ, ਇਹਨਾਂ ਨੂੰ ਵੀ ਪਤਾ ਲੱਗ ਗਿਆ। ਫਿਰ ਇਹ ਮਗਰ ਦੌੜੇ, ਪਤਾ ਲੱਗ ਗਿਆ। ਫਿਰ ਇਹਨਾਂ ਨੇ 112 ਤੇ ਕੰਪਲੇਂਟ ਪਾਈ। 112 ਤੇ ਮੁਲਾਜ਼ਮ ਆਏ, ਉਹਨਾਂ ਥਾਣਾ ਸਦਰ ਨੂੰ ਰੈਫਰ ਕਰਤਾ ਸਾਰਾ ਕੇਸ। ਥਾਣਾ ਸਦਰ ਦੇ ਮੁਲਾਜ਼ਮ ਆਏ, ਉਹ ਪਾਣੀ ਦਾ ਸੈਂਪਲ ਲੈ ਗਏ, ਪਰ ਪਾਣੀ ਦਾ ਸੈਂਪਲ ਵੀ ਉਹਨਾਂ ਨੇ ਹੈਲਥ ਵਾਲਿਆਂ ਨੂੰ ਸੱਦ ਕੇ ਨਹੀਂ ਲਿਆ, ਲੂਜ਼ ਹੀ ਲੈ ਕੇ ਗਏ। ਇਹਨਾਂ ਨੂੰ ਕਿਹਾ ਤੁਸੀਂ ਥਾਣੇ ਆਇਓ। ਇਹ ਥਾਣੇ ਗਏ ਆ, ਉਹਨਾਂ ਕਿਹਾ ਜੀ ਦੂਜੀ ਪਾਰਟੀ ਨੇ ਸਾਡੇ ਕੋਲ ਟਾਈਮ ਲੈ ਲਿਆ ਵਾ ਕੱਲ੍ਹ ਦਾ, ਹੁਣ ਤੁਸੀਂ ਕੱਲ੍ਹ ਆਇਓ। ਇਹ ਫਿਰ ਕੱਲ੍ਹ ਵੀ ਗਏ ਸੀਗੇ 16 ਤਰੀਕ ਨੂੰ। ਇਹ 3 ਘੰਟੇ ਥਾਣੇ ਦੇ ਵਿੱਚ ਬਹਿ ਕੇ ਆ ਗਏ, ਦੂਸਰੀ ਪਾਰਟੀ ਨਹੀਂ ਆਈ। ਅੱਜ ਇਹ ਸਾਰਾ ਹੀ ਮੁਹੱਲਾ ਐਸਐਸਪੀ ਸਾਹਿਬ ਦੇ ਪੇਸ਼ ਹੋਇਆ, ਇਨਸਾਫ ਦੀ ਮੰਗ ਕੀਤੀ ਹੈਗੀ ਆ। ਇੱਕ ਘਿਨਾਉਣਾ ਅਪਰਾਧ ਵਾ, ਇਸ ਮੌਕੇ ਤੇ ਦੇਖਿਆ ਗਿਆ। ਅਗਰ ਨਾ ਦੇਖਿਆ ਜਾਂਦਾ ਤੇ ਬਹੁਤ ਵੱਡਾ ਦੁਖਾਂਤ ਵਾਪਰ ਜਾਣਾ ਸੀ। ਇਹੋ ਜਿਹੇ ਅਪਰਾਧਾਂ ਨੂੰ ਨੱਥ ਪੈਣੀ ਚਾਹੀਦੀ ਆ, ਇਨਸਾਫ ਮਿਲਣਾ ਚਾਹੀਦਾ। ਐਸਐਸਪੀ ਸਾਹਿਬ ਨੇ ਐਸਐਚਓ ਸਾਹਿਬ ਦੀ ਡਿਊਟੀ ਲਾਈ ਆ ਕਿ ਤੁਸੀਂ ਆਪ ਡੀਲ ਕਰਨਾ, ਦੋਸ਼ੀਆਂ ਨੂੰ ਜੋ ਬਣਦੀ ਸਜ਼ਾ ਉਹ ਮਿਲੇ, ਕਾਨੂੰਨੀ ਕਾਰਵਾਈ ਹੋਵੇ। ਸਾਨੂੰ ਐਸਐਸਪੀ ਸਾਹਿਬ ਤੇ ਬਹੁਤ ਵਿਸ਼ਵਾਸ ਹੈ ਕਿ ਐਸਐਸਪੀ ਸਾਹਿਬ ਸਾਨੂੰ ਇਨਸਾਫ ਦਿਵਾਉਣਗੇ। ਅੱਜ ਅਸੀਂ ਕਿਸੇ ਦੇ ਵੀ ਖਿਲਾਫ ਕੋਈ ਨਾਅਰੇਬਾਜ਼ੀ ਕਰਨ ਲਈ ਨਹੀਂ ਇੱਥੇ ਆਏ ਸਾਰੇ, ਕੋਈ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਅਸੀਂ ਬੋਲਣ ਲਈ ਸਾਰੇ ਇਕੱਤਰ ਨਹੀਂ ਹੋਏ। ਅਸੀਂ ਦੁਖੀ ਹੋ ਕੇ ਜਦੋਂ ਸਾਡੀ ਗੱਲ ਸੁਣੀ ਨਹੀਂ ਗਈ, ਫਿਰ ਅੱਜ ਅਸੀਂ ਐਸਐਸਪੀ ਸਾਹਿਬ ਦੇ ਜਾ ਕੇ ਇਕੱਠੇ ਹੋ ਕੇ ਮਿਲੇ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਔਰ ਅਸੀਂ ਵੇਟ ਕਰਾਂਗੇ ਕਿ ਸਾਨੂੰ ਜ਼ਰੂਰ ਇਨਸਾਫ ਮਿਲੇ।
ਕੌਣ ਸੀਗੇ ਜਿਨ੍ਹਾਂ ਵੱਲੋਂ ਇਹ ਹਰਕਤ ਕੀਤੀ ਗਈ ਆ? ਪਿੰਡ ਦੇ ਸੀਗੇ?
ਸਰ, ਪਿੰਡ ਦੇ ਸੀ, ਬਾਈ ਨੇਮ ਦਰਖਾਸਤ ਗਈ ਆ ਔਰ ਉਹਨਾਂ ਨੇ ਪੁਲਿਸ ਤੋਂ ਟਾਈਮ ਵੀ ਪਹਿਲੇ ਦਿਨ ਦਾ ਲਿਆ ਸੀ ਵੀ ਅਸੀਂ ਪੇਸ਼ ਕਰਾ ਦਾਂਗੇ, ਪਰ ਕੋਈ ਵੀ ਪੇਸ਼ ਨਹੀਂ ਹੋਇਆ। ਪੁਲਿਸ ਨੇ ਏਐਸਆਈ ਸਾਹਿਬ ਉਹਨਾਂ ਦੇ ਘਰ 'ਚ ਤੇ ਅੱਧਾ ਘੰਟਾ ਬਹਿ ਕੇ ਚਲੇ ਜਾਂਦੇ ਆ, ਇਹਨਾਂ ਨੂੰ ਕਹਿੰਦੇ ਥਾਣੇ ਆ ਜਾਓ, ਥਾਣੇ ਜਾਂਦੇ ਆ ਤਾਂ ਉਹ ਦੂਜੀ ਪਾਰਟੀ ਜਾਂਦੀ ਨਹੀਂ ਹੈਗੀ। 2 ਦਿਨ ਤੋਂ ਇਹ ਲਗਾਤਾਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।